ਬੱਖੀ ਪਾ ਟਰਾਲਾ ਬਾਈ, ਪਿੱਛੇ ਵੀ ਰੈੱਡ ਸਿਗਨਲ ਦਿੱਤਾ ਪਿਆ ਏ। 300 ਪਲੱਸ।
ਆ ਬੱਲਾ।
ਬਾਈ ਉਰੇ ਤਾਂ ਕਹਿੰਦੇ ਬੜੇ ਹੀ ਆਉਂਦੇ ਪਲਾਹੇ ਵਾਲੇ।
ਗੇਲੇ ਬਰਸਾਤ ਨਾਲ ਹੀ ਖੜੇ ਆ ਉਰੇ ਤਾਂ।
ਓ ਹੋ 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 ਹੋ,
ਓ ਭਾਈ ਓਏ, ਖੜਕਾ ਨਹੀਂ ਕਰਨਾ।
ਜੱਗਿਆ ਕਿੰਨੇ ਵਟਾਉਣਾ ਏ
ਗੱਲ।
ਬਾਈ। ਉਚਾਈ ਚੈੱਕ ਕਰੋ ਬਾਈ ਗੰਨੇ ਦੀ ਕਿਹੜੇ ਹਿਸਾਬ ਨਾਲ ਆ। ਆਹ ਤਾਂ ਐਂ ਲੱਗਦਾ ਜਿਕਣਾ ਮੈਟਰੋ ਲੰਘਦੀ ਹੁੰਦੀ ਉੱਪਰੇ ਉੱਪਰ। ਉਹਦਾ ਇਕੱਠਾ ਹੀ ਤਾਰ ਰੋਕੇ ਤਾਰ ਦਾ। ਜੱਗੇ ਕਿੰਨਾ 20 ਕੁਆਂਟਲ
40 ਕੁਆਂਟਲ 50 ਇਕੱਠਾ ਹੀ ਤਾਰਦਾ।
ਰੇੜੀ ਵਾਲਾ ਗੰਨਾ ਤਾਰਤਾ ਇੱਕ ਵਾਰ 'ਚ। ਮਿਲ ਗਿਆ ਜੀ ਟੋਕਨ ਬਾਈ, ਕਹਿੰਦੇ ਕੰਡੇ 'ਤੇ ਦੇਣਾ, ATM ਮਿਲਦਾ। ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਅੱਜ ਚੱਲੇ ਆ ਬਾਈ ਸਲਾਣੇ ਮਿੱਲ ਨੂੰ। ਸ਼ਾਮ ਨੂੰ ਟਾਈਮ ਲੱਗਿਆ ਏ, ਅਸੀਂ ਕਿਹਾ ਦਿਨ ਚ ਸਵੇਰੇ ਧੁੰਦ ਹੋਣੀ ਹੈ। ਤੇ ਮੈਂ ਜੱਗਾ ਜਾਉਂਗੇ ਬਾਈ ਹੁਣ। 18 ਫੁੱਟੇ 'ਤੇ ਲੱਦਿਆ ਏ, ਦੇਖਦੇ 200 ਹੁੰਦਾ ਏ ਜਾਂ 180 ਕੁਇੰਟਲ ਹੁੰਦਾ, ਕੋਈ ਗੈਸ ਨਹੀਂ ਹੈਗਾ। ਬਾਕੀ ਪਹਿਲੀ ਵਾਰ ਚੱਲੇ ਆ ਬਾਈ, ਰਸਤੇ ਦਾ ਭੇਤ ਨਹੀਂ, ਤਾਂ ਕਰਕੇ ਜੱਗਾ ਨਾਲ ਚੱਲੇ ਆ। ਜੋ ਉਹ ਜਾਊਂਗਾ ਬਾਈ 585। ਥੋੜਾ ਜਿਹਾ ਖੜਾ ਹੁੰਦਾ ਤਾਂ ਦਾਬੂ ਆ ਪੂਰਾ, ਵੇਟ ਰੱਖਿਆ ਵਾ ਮੂਰੇ ਥੈਲੇ 'ਚ ਮਿੱਟੀ ਪਾ ਕੇ। ਬਾਕੀ ਲਦਾਈ ਬਾਈ ਬੰਦਿਆਂ ਨੇ ਇੱਕ ਨੰਬਰ ਕਰੀ ਹੈ, ਰੂਹ ਖੁਸ਼ ਹੁੰਦੀ ਦੇਖ ਕੇ ਟਰਾਲੇ ਨੂੰ। ਜੱਗੇ ਨੂੰ ਬਾਈ ਵੀਰ ਲੈਣ ਗਿਆ ਪਿਆ, ਉਹ ਆਉਂਦਾ ਏ। ਬਾਕੀ ਟੂਲ ਦੇ ਵਿੱਚ ਆਪਾਂ ਨੇ ਬਿਸਤਰਾ ਰੱਖ ਲਿਆ, ਦੋਹੇ ਚੀਜ਼ਾਂ ਪੈਕ ਕਰਕੇ, ਕੰਬਲ ਤੇ ਜੋ ਵੀ ਹੈ ਰਜਾਈ, ਦਸਤਾਨੇ ਲੈ ਚੱਕ। ਬਾਕੀ ਹੁਣ ਵੇਟ ਹੋ ਰਹੀ ਹੈ ਜੱਗੇ ਦੀ, ਦਿਖਾਉਂਦੇ ਆ ਫਿਰ ਤੁਹਾਨੂੰ ਬਾਈ ਰਾਤ ਦਾ ਸਫ਼ਰ ਕਿਵੇਂ ਹੁੰਦਾ ਹੈ।
ਭਾਈ।
ਨੀਂਦ ਨਹੀਂ ਆਉਂਦੀ।
ਨੀਂਦ ਤਾਂ ਹੁਣ ਦੇਖੀ ਜਾਊਗੀ ਰਾਤ ਨੂੰ।
ਨੀਂਦ ਗਿਆ।
ਪਹਿਲਾਂ ਮਿਲ ਬਗੈਰ ਜੀ ਲਾ। ਜੇ ਕਿ ਸਲਾਣੇ ਗਿਆ ਤਾਂ ਨਹੀਂ ਕਦੇ?
ਨਹੀਂ,
ਇਹ ਤਾਂ ਗਿਆ ਕਿੰਨਾ ਹੈ।
ਨਹੀਂ ਗਿਆ।
ਫਲਾਣੇ ਮਿੱਲ ਚ ਨਹੀਂ ਗਿਆ, ਪਹਿਲੀ ਚ ਗਿਆ ਛੋਟਾ ਹੁੰਦਾ।
ਹਾਂ, ਉਹ ਗਰਦਨ ਕਿੱਥੇ ਗਈ ਤੇਰੀ?
ਆਪਣਾ ਠੰਡ ਆ ਬਾਈ, ਬੰਗਲੇ ਵਾਲਾ ਜਦੇ ਕੱਢਣੀ ਬਾਹਰ।
ਉਹ ਪਾਤਾ ਵਿੱਚ ਗੱਦਾ ਟੂਲ ਚ, ਟੋਟੇ ਚ ਪਾ ਕੇ ਪਾ ਲੈਣਾ ਤਾਂ ਚੱਲ ਸਾਫ ਆ ਤੂੰ।
ਹੈਂ? ਗੱਦਾ ਪਾਤਾ ਟੂਲ ਚ ਉਹ ਚ।
ਕਿਹੜਾ ਗੱਦਾ?
ਗੱਦਾ ਲੈ ਕੇ ਜਾਣਾ ਜੇ ਆਪਾਂ ਪੈਣਾ ਪੈ ਗਿਆ ਫਿਰ ਆਰਾਮ ਘਰ ਤੇ ਤੁਹਾਨੂੰ।
ਉਹ ਕੰਬਲ ਕੁੰਬਲ ਡਬਲ ਬੈੱਡ ਦਾ।
ਕੰਬਲ ਵਿੱਚ ਪਿਆ ਉਹਦੇ ਉੱਧਰਲੀ ਸਾਈਡ।
ਹਾਂ
ਡਬਲ ਬੈੱਡ ਦਾ ਹੀ ਹੈ ਮੈਨੂੰ ਲੱਗਦਾ।
ਬਸ ਠੀਕ ਆ।
ਜੱਗੇ ਆਪਾਂ ਕਿੰਨੇ ਵਜੇ ਪਹੁੰਚ ਜੂਗੇ?
3 ਘੰਟੇ 3.5 ਘੰਟੇ।
3 ਘੰਟੇ ਤਾਂ ਤੁਹਾਡੇ ਆਰਾਮ ਨਾਲ ਆ ਬਾਈ। ਓਕੇ।
ਪਰ ਠੀਕ ਹੈ ਜੱਗੇ, ਉਹ ਗੰਨਾ ਦਾ ਠੀਕ ਹੈ ਆਪਣੇ ਵਾਲੇ ਗਿਲ ਤੇ ਤੀਕਾਂ ਤੇਰਾ ਤਾਂ ਜ਼ਿਆਦਾ।
ਹਾਂ, ਗੰਨਾ ਠੀਕ ਆ।
ਹਾਂ, ਗੰਨੇ ਦਾ ਰਿਕਾਰਡ ਹੈ।
ਗੰਨਾ ਠੀਕ ਆ।
ਵਾਹਿਗੁਰੂ ਦਾ ਨਾਮ ਲੈ ਕੇ।
ਪਾਰੇ ਗੇਅਰ ਫੇ ਕਿਹੜਾ ਪਾਉਂਦਾ? ਲੈ ਸੀਸੇ ਚੋਂ ਕਿਆ ਦੇਖਣਾ ਰਾਤ ਨੂੰ। ਹਾਂ ਲਓ ਜੀ ਬਾਈ, ਇੱਕ ਵਾਰ ਪਿੰਡ ਵਾਲਾ ਜਿਹੜਾ ਅੱਡੇ ਵਾਲਾ ਮੋੜ ਆ, ਇਹ ਦੇਖ ਕੇ ਕਢਾਉਣਾ ਪੈਂਦਾ ਏ, ਕਿਉਂਕਿ ਦੋਨਾਂ ਪਾਸੇ ਦੇ ਰੋਡ ਚੱਲਦਾ ਹੁੰਦਾ ਏ। ਇਹਦੇ ਬਾਰ ਮਾ ਪਾਰ ਆ ਫੇ ਕੰਮ। ਚੱਲ ਬਾਈ, ਚੱਲ ਓਏ, ਚੱਲ ਠੀਕ ਹੈ। ਗੰਨਾ ਓਕੇ ਐਨ ਬਾਈ। ਲਓ ਜੀ ਬਾਈ, ਬੇਲੇ ਸ਼ਹਿਰ ਪਹੁੰਚ ਗਏ। ਪਹਿਲਾਂ ਤੇ ਬੇਲੇ ਵਾਲੇ ਰੋਡ ਨੂੰ ਪਾ ਲਿਆ, ਬੇਲੇ ਦੇ ਚਮਕੌਰ ਵਾਲਾ, ਤੇ ਗਾਹਾਂ ਜਾ ਕੇ ਤੁਹਾਨੂੰ ਗਾਹਾਂ ਦੱਸੂਗੇ ਸ਼ਹਿਰ ਬੇਲਾ। ਟਾਈਮ 8 ਵੱਜ ਗਏ, ਟ੍ਰੈਫਿਕ ਖਤਮ ਹੈ, ਦੁਕਾਨਾਂ ਵੀ ਬੰਦ।
ਹਾਂ,
8 ਵਜੇ ਬਾਈ ਬਾਜੇ ਵੱਜ ਲੈਂਦੇ ਮੰਨ ਕੇ ਚਲੋ। ਆ ਛੋਟੀਆਂ ਗੱਡੀਆਂ ਵਾਲੇ ਤੇਜ਼ ਆਉਂਦੇ ਬਾਈ, ਇਹਨਾਂ ਤੇ ਮਾੜਾ ਦੇਖ ਕੇ ਜਾਣਾ ਪੈਂਦਾ, ਬਾਕੀ ਤਾਂ ਠੀਕ ਆ ਸਾਰਾ ਕੁਝ। ਜਗੇ ਤੇਰੇ ਟਰੈਕਟਰ ਦੇ ਗੇਅਰ ਪੁੱਠੇ ਆ ਇਹਦੇ, ਭੁਲੇਖਾ ਪੈਂਦਾ, ਪੁੱਠੇ ਆ ਇਹਦੇ ਥੋੜੇ ਜਿਹੇ ਉੱਪਰ ਥੱਲੇ ਹੈ ਇਹ ਵੀ, ਪਰ ਸਾਈਡ ਗੇਅਰੇ ਆ।
ਆ ਇਹਦੇ ਕਿਹੜੇ ਪੁੱਠੇ ਆ?
ਲਓ ਜੀ ਭਾਈ, ਬੇਲੇ ਦਾ ਬਾਜ਼ਾਰ ਬੰਦ। ਲਓ ਜੀ ਭਾਈ, ਚਮਕੌਰ ਤੇ ਨੀਲੋ ਵਾਲੇ ਰੋਡ ਨੂੰ ਪਾ ਲਿਆ। ਕਹਿੰਦੇ ਟਰੱਕੇ ਟਰੱਕ, ਟਰੈਕਟਰਾਂ ਰੋਡ ਤਾਂ ਨਹੀਂ ਹੈਗਾ ਇਹ, ਟਰੱਕਾਂ ਦਾ ਰੋਡ ਆ ਬਾਈ, ਨਿਰੀ ਗੱਡੀ।
ਬਹੁਤ ਗੱਡੀ ਆ।
ਹਰੇਕ 2 ਮਿੰਟ ਬਾਅਦ ਗੱਡੀ ਆਉਂਦੀ ਆਉਂਦੀ ਆ, ਅੱਗੇ ਤੇ ਵੀ ਬੈਕ ਸਾਈਡ ਤੇ ਵੀ। ਆ ਦੇਖੋ ਹੁਣ ਬੈਕ ਸਾਈਡ ਤੇ ਵੀ ਗੱਡੀ ਆ ਰਹੀ ਹੈ। ਆ ਗੱਡੀ ਲੰਘੇ ਤੇ ਉਹਨੇ ਸਾਈਡ ਮਾਰਨੀ ਹੈ। ਆਹ ਹਿਸਾਬ ਨਾਲ ਦੇਖ ਲਓ ਭੀੜ ਆ ਨੀਲੋ ਵਾਲੇ ਰੋਡ ਪਰ ਬਾਈ। ਇਹ ਅਸੀਂ ਸਮਰਾਲੇ ਤੱਕ ਜਾਣਾ, ਫੇਰ ਸਮਰਾਲੇ ਤੇ ਮੁੜਨਾ। ਸਮਰਾਲੇ ਵਾਲੇ ਕੱਟ ਤੇ ਮੁੜਨਾ, ਕਿਹੜਾ ਕੱਟ ਉਹ?
ਹਾਂ, ਜੋੜੇ
ਜੋੜੇ ਪੁਲ ਤੇ ਮੁੜਨਾ। ਘੋੜਾ ਆ ਗਿਆ ਘੋੜਾ, ਇਹ ਵੀ ਲੋੜੇ ਲਾਦਾ ਏ। ਲਓ ਜੀ ਬਾਈ ਪਹੁੰਚ ਗਏ। ਜਗੇ ਉਰੇ ਕਿਆ ਏ, ਜੋੜੇ ਕਿਆ ਏ ਹੋ?
ਪੁਲ ਕਹਿੰਦੇ ਇਹਨਾਂ ਨੂੰ, ਗੁਰੂ ਗੋਬਿੰਦ ਸਿੰਘ ਮਾਰਗ
ਅੱਛਾ, ਚਰਸਤਾ ਇੱਕ ਤਰ੍ਹਾਂ ਦਾ। ਹਾਂ, ਇੱਧਰ ਮੁੜਨਾ ਆਪਾਂ ਨੇ,
ਮਾਛੀਵਾੜਾ। ਹਾਂ, ਇਹ ਮਾਛੀਵਾੜੇ ਨੂੰ ਜਾਂਦਾ ਇੱਧਰ ਸਮਰਾਲੇ ਨੂੰ ਜਾਣਾ।
ਆਪਾਂ ਨੇ ਇਹਨੂੰ ਜਾਣਾ ਸਮਰਾਲੇ ਨੂੰ ਬਾਈ। ਹੁਣ ਮਾੜਾ ਜਿਹਾ ਰੋਡ ਇਹ ਵੀ ਇਹੋ ਜਿਹਾ ਹੀ ਹੈ ਤਾਂ ਬੜਾ ਹੀ ਦਾ, ਆਪਾਂ ਮੁੜ ਗਏ ਅਸੀਂ ਬਾਈ ਚਰਸਤੇ ਪੱਤੇ। ਚੱਲ ਮਾਸੂਵਾੜੇ ਨੂੰ। ਕਹਿੰਦੇ ਐਂਟਰ ਹੁੰਦੀ ਸਾਰੇ ਆ ਗਿਆ ਗੁਰੂ, ਐਂਟਰ ਹੁੰਦੀ ਸਾਰੇ ਕਹਿੰਦੇ ਠੰਡ ਦੀ ਦਵਾਈ ਮਿਲਦੀ ਹੈ।
ਠੰਡ ਦੀ ਦਵਾਈ ਮਿਲਦੀ ਆ, ਠੰਡ ਦੀ ਦਵਾਈ।
ਐਂਟਰ ਹੁੰਦੀ ਸਾਰੇ ਬਾਈ ਠੰਡ ਦੀ ਦਵਾਈ ਮਿਲਦੀ ਹੈ, ਕਿੱਥੇ ਲੰਘ ਜੂ ਬੰਦਾ ਕਹਿੰਦੇ।
ਗੱਡੀਆਂ ਗੁੱਡੀਆਂ ਵਾਲੇ ਸ਼ੌਕੀਨ ਵੀ ਹੁੰਦੇ ਪੀਣ ਦੇ, ਬਣੀ ਵਾਲੇ। ਲਓ ਜੀ ਬਾਈ, ਸਮਰਾਲੇ ਸ਼ਹਿਰ ਪਹੁੰਚ ਗਏ। ਉਰੇ ਵੀ ਤਿੰਨ ਕੱਟ ਹੈ, ਬੰਦਾ ਉਲਝ ਸਕਦਾ ਜੇ ਕਿ ਟੋਆ ਦੇਖੀ ਬਹੁਤ ਬੜਾ ਏ। ਜਿਹੜਾ ਟੋਏ ਬਾਈ ਕਿਤੇ ਕਿਤੇ ਇਹੋ ਜਿਹੇ ਵੀ ਸ਼ੋਅ ਨਹੀਂ ਹੁੰਦੇ ਹੈਗੇ, ਪੂਛਾਂ ਚਕਾਉਂਦੇ ਆ। ਉਰੇ ਆਪਾਂ ਨੇ ਆ ਵੀ ਨਹੀਂ ਮੁੜਨਾ, ਉਹ ਟੇਢਾ ਮੁੜਨਾ। ਇਹ ਸਮਰਾਲੇ 'ਚ ਲੰਘ ਜਾਂਦਾ ਹੇਮ ਟੇਰਾ ਕਹਿੰਦੀ ਨਾ ਮੂਰੇ ਵਾਲਾ।
ਹਾਂ ਹਾਂ, ਆ ਲੁਧਿਆਣੇ ਅੱਗੇ
ਆ ਗਿਆ ਭਾਈ ਖੰਨੇ ਨੂੰ। ਇਹ ਗਾਹਾਂ ਮੁੜਦਾ ਹੈ ਕਿ ਸਿੱਧਾ ਹੀ ਹੈ?
For about 15 kilometers, continue straight on.
ਸਿੱਧਾ ਹੀ ਖੰਨਾ ਬਾਈ। ਆਹ ਟਰਾਲਾ ਸਾਡਾ ਓਕੇ ਹੈ ਨਾ, ਐਨ ਵਧੀਆ ਲੱਦਿਆ ਪਿਆ। ਸਮਰਾਲਾ ਸ਼ਹਿਰ ਵੀ ਬਸ ਗੂੰਗਾ ਹੋ ਗਿਆ, ਗੁੰਮ ਹੋ ਗਿਆ। ਕੋਈ ਕੋਈ ਦੁਕਾਨ ਹੈ ਬੰਦ, ਕਰਿਆਨੇ ਦੀ ਖੁੱਲੀ।
ਟਾਈਮ ਹੋ ਗਿਆ,
ਹਾਂ ਜੇ ਖਾਸਾ ਟਾਈਮ ਹੋ ਗਿਆ ਉਰੇ ਆਉਂਦੇ ਨੂੰ ਆਪਾਂ ਨੂੰ। ਕਿੰਨੇ ਵੱਜ ਗਏ ਹੈਂ?
ਦੇਖ ਲਾ
ਹੁਣ ਟਾਈਮ ਐ ਦੇਖਣਾ ਨਹੀਂ ਹੈਗਾ, ਵੀਡੀਓ ਚੱਲਦੀ ਐ।
2 ਘੰਟੇ ਹੋ ਗਏ।
2 ਘੰਟੇ ਹੋ ਗਏ ਬਾਈ, 7 8 9 ਦੇ ਉੱਪਰ ਹੋ ਗਿਆ। ਲਓ ਜੀ ਬਾਈ, ਖੰਨੇ ਆ ਗਏ, ਕਹਿੰਦੇ ਖੰਨੇ ਵਾਲਾ ਪੁਲ। ਬੀਆ ਹਾਈ ਬੀਏ ਹਾਈ ਮਾਂ ਚੜਦਾ ਨਹੀਂ ਬਾਈ ਲੱਗਦਾ ਖੰਨੇ ਵਾਲਾ ਪੁਲ ਇਹ। ਮਾਰਦੇ ਦੂਆ ਓਏ, ਆ ਦੂਏ ਮਾ ਤਾਂ ਨਹੀਂ ਚੱਕਰ ਤੋੜਦਾ ਜੱਗੇ। ਦੂਏ ਮਾ ਦੇਖ ਲਓ, ਸੂਈ ਉੱਥੇ ਹੀ ਜਾਂਦੀ ਹੈ।
In 1 kilometer, bear left onto NH 205AG.
ਦੂਏ ਚ ਪਾਵਰ ਬਥੇਰੀ ਹੈ ਦੂਏ ਹਾਈ ਚ। ਵਾਹ ਹੌਲੀ ਹੋ ਚੱਲ। ਚੜਾਈ ਵੀ ਖਾਸੀ ਹੈ, ਸਿੱਧੀ ਚੜਾਈ ਆ ਖੰਨੇ ਵਾਲੀ। ਦੂਆ ਹਾਈ ਆ ਬਾਈ। ਬਾਕੀ ਫਰਕ ਸਪੀਡਾਂ ਕਰਕੇ ਮਾੜਾ ਮੋਟਾ। ਆ ਗਏ ਖੰਨੇ। ਭੱਠੀ ਕਹਿੰਦੇ ਲਾਲ ਹੋਈ ਨਹੀਂ ਅੱਜ, ਸਲਾਂਸਰ ਦਾ ਹੀ ਮੁੱਕ ਮਾਰਦਾ, ਭੱਠੀ ਲਾਲ ਨਹੀਂ ਹੋਈ। ਲੋ ਜੀ ਬਾਈ, ਕਰੋ ਖੰਨਾ ਸ਼ਹਿਰ ਚੈੱਕ। ਕਹਿੰਦੇ ਲਾਈਟਾਂ ਹੀ ਲਾਈਟਾਂ ਬਲਦੀਆਂ ਏ।
ਚੱਲ ਵੇਖ ਲਾ ਤੂੰ ਲੱਗਾ
10 ਵੱਜ ਗਏ ਨਾ ਵੇਖੇ, 10 ਵਜੇ ਪਹੁੰਚ ਗਏ ਬਾਈ ਖੰਨੇ।
ਹਾਂ,
7:40 ਮੈਂ ਪਿੰਡ ਦੇ ਤੁਰੇ ਤੇ ਬਾਈ, 10 ਵਜੇ ਖੰਨੇ ਪਹੁੰਚ ਗਏ।
ਡੰਡੇ ਦੋ ਉੜ ਗਏ,
ਘੰਟੇ ਤੇਲੇ ਦੌੜ ਗਏ। ਜੇ ਸਲਾਣੇ ਮਿੱਲ ਨੂੰ ਆਉਣਾ ਏ ਬਾਈ, ਟੈਂਕੀ ਦਾ ਖਾਏ ਜਾਂਦਾ ਏ, ਦੂਰ ਪੈਂਦਾ ਬਾਈ ਜ਼ਿਆਦਾ, ਇੱਕ ਟੈਂਕੀ ਦਾ ਖਾਏ ਜਾਂਦਾ ਏ।
ਟੈਂਕੀ ਫੁੱਲ।
ਲਓ ਜੀ ਬਾਈ, ਕਹਿੰਦੇ ਖੱਬੇ ਮੁੜ ਜਾਣਾ ਉਰੇ ਆ ਕੇ, ਸਮਰਾਲੇ ਵਾਲੇ ਰੋਡ ਤੇ ਆ ਕੇ।
ਅੰਬਾਲਾ ਰੋਡ ਆ ਗਿਆ, ਲੁਧਿਆਣਾ ਅੰਬਾਲਾ।
ਅੰਬਾਲੇ ਕੰਨੀ ਨੂੰ ਹੈ ਜੱਗੇ ਮੁੜ ਜਾਣਾ ਆਪਾਂ ਨੇ। ਇੱਕ ਦਿਨ ਲੁਧਿਆਣੇ ਕੰਨੀ ਲੰਘ ਜਾਂਦਾ ਬਾਈ, ਅੰਬਾਲੇ ਵਾਲੀ ਸਾਈਡ ਨੂੰ ਮੁੜ ਕੇ ਲਾਗੇ ਲਾਗ ਲੰਘ ਜਾਣਾ।
In 1.5 kilometers, turn right towards Amloh.
ਇੱਥੇ ਮਾੜੀ ਜਿਹੀ ਭੀੜ ਪੈਂਦੀ ਹੋਣੀ ਦਿਨ ਚ।
ਉਹਦੇ ਜਾਮ ਲੱਗਦਾ, ਉਰੇ ਆਈ ਵੀ ਜਾਂਦੇ ਆ ਲੋਕ, ਜਾਈ ਵੀ ਜਾਂਦੇ।
ਹਾਂ, ਉਰੇ ਜਾਮ ਲੱਗਦਾ ਏ। ਹਾਂ, ਜਾਏ ਵਿੱਚ ਰਸਤਾ ਪੈ ਜਾਂਦਾ ਨਾ ਉਰੇ, ਵਿਚਾਲੇ ਨੂੰ ਵੀ ਲੰਘ ਰਿਹਾ ਸਾਈਡਾਂ ਪਰ ਨੂੰ ਵੀ। ਆ ਪੁਲ ਜਿਹਾ ਚੜ ਕੇ ਪਾ ਮਿਲ ਆ ਗਿਆ ਬਾਈ, 8 ਕਿਲੋ ਦੱਸਦਾ ਮੈਂ ਪੂਰੇ ਤੇ। ਲਓ ਜੀ ਬਾਈ, ਆ ਗਿਆ ਕੱਟ ਅਮਲੋਹ ਵਾਲਾ, ਅਮਲੋਹ ਰੋਡ।
ਅਮਲੋਹ ਰੋਡ,
ਆਹੀ ਆਹੀ ਆ ਮੋੜ ਦੇ ਬਸ ਆ ਗਏ, ਕਹਿੰਦੇ ਨੇੜੇ ਹੀ ਆ ਗਏ, ਦਰਸ਼ਨ ਕਰੇ ਲੈਣੇ ਆ।
In about 6.5 kilometers, turn right.
ਮੈਪ ਬੋਲਦਾ ਓਏ, ਕਹਿੰਦੇ ਆ ਗਏ।
ਉਹ ਦੇ ਅਮਲੋਹ।
ਅਮਲੋਹ ਵੀ ਲਿਖਿਆ ਪਿਆ, ਬਾਕੀ ਰੋਡ ਪਤਾ ਨਹੀਂ ਕਿਹੋ ਜਿਹਾ ਹੋਣਾ ਏ।
ਹੁਣ ਤੱਕ ਤਾਂ ਰੋਡ ਦੇਖੀ ਮਾੜੇ ਤੇ ਵਧੀਆ
ਉਰੇ ਤੱਕ ਤਾਂ ਰੋਡ ਵਧੀਆ ਹੀ ਆਏ ਬਾਈ, ਰੱਬ ਦੀ ਕਿਰਪਾ ਨਾਲ। ਉਹ ਗਾਹਾਂ ਵਾਲਾ ਦੇਖਦੇ ਆ। ਬਾਕੀ ਬਾਈ ਸਾਡੇ ਪਿੰਡ ਦੇ ਬੰਦੇ ਆ ਲਏ, ਉਹਨਾਂ ਨੂੰ ਹੁਣ ਮਾੜਾ ਜਿਹਾ ਭੇਤ ਹੈ, ਸਾਨੂੰ ਵੀ ਭੇਤ ਪੈ ਗਿਆ ਹੁਣ।
ਆ ਗਿਆ।
ਬਾਕੀ ਗੂਗਲ ਬਾਬਾ ਇਹ ਕਹਿੰਦੇ ਮੈਪ ਸਿੰਘ, ਇਹ ਜਿੱਥੇ ਮਰਜ਼ੀ ਚਲੇ ਜਾਓ, ਸਹੀ ਲੱਗ ਜਵੇ ਜੇ। ਲਓ ਜੀ ਬਾਈ, ਗੰਨੇ ਵਾਲੀ ਟਰਾਲੀ ਦੇ ਦਰਸ਼ਨ ਹੋ ਗਏ, ਹੁਣ ਸਾਨੂੰ ਸਾਰਾ ਜਿਹਾ ਹੋ ਗਿਆ ਵੀ ਮਿਲ ਆ ਗਿਆ। ਆ ਕਰੋ ਚੈੱਕ। ਇਹ ਵੀ ਬਾਈ ਸੋਹਣੀ ਖਿੱਚੀ ਜਾਂਦਾ ਬਾਈ, 1500 1800 2000 ਚੱਕਰਾਂ ਤੱਕ ਜਾਂਦਾ ਏ। ਰੋਡ ਵਧੀਆ ਏ। ਬਾ ਮਿਲ ਰਹਿ ਗਿਆ 1.5 ਕਿਲੋਮੀਟਰ। ਲਓ ਜੀ ਬਾਈ, ਕਹਿੰਦੇ ਪਹੁੰਚ ਗਏ ਮਿੱਲ, ਬਾਈ ਨੇ ਇੰਡੀਕੇਟਰ ਲਾਤਾ। ਆ ਟਰੱਕ ਵਾਲਾ ਗੱਭੇ ਆ ਗਿਆ ਇੱਕ। ਆ ਜਗ੍ਹਾ ਕਿਹੜਾ ਗੇਟ ਲਾਇਆ ਵੇ?
ਪਹਿਲਾ ਹਾਈ, ਦੂਆ ਹਾਈ, ਡਬਲ ਐਕਸਲ ਆ, 25 ਪਾੜ ਆ।
ਉਹ ਡਬਲ ਐਕਸਲ ਹੈ। ਕਹਿੰਦੇ ਗੈਸ ਲਾਉਂਦੇ ਤੇ ਵੈਰ ਜੱਗਾ
ਵੀ ਜਿਹੜੇ ਹਿਸਾਬ ਨਾਲ ਇਹ ਝੋਲ ਨਹੀਂ ਮਾਰਦਾ।
ਵੀ ਬਾਈ ਖਿੱਚੀ ਆਉਂਦਾ ਏ, ਡਬਲ ਏ ਹੈ।
ਹਾਂ,
ਜੱਗਾ ਕਿੰਨਾ ਹਾਲੈਂਡ
ਹਾਲੈਂਡ ਆ ਕਹਿੰਦੇ ਘੋੜਾ 75 ਤੋਂ।
7500 ਬਾਈ, 2000 ਚੱਕਰਾਂ ਪਰੇ ਆਇਆ। ਲਓ ਜੀ, ਲਓ ਜੀ, ਹੋ ਗਈ ਕਿਰਪਾ ਬਾਬੇ ਦੀ ਬਾਈ, ਸੁੱਖ ਸਾਂਦ ਕੀ ਪਹੁੰਚ ਗਏ। ਪਰਚੀ ਕੱਢਣੀ ਪੈਣੀ ਹੈ ਤੇ ਕਹਾ
ਹਾਂ ਗਾਹਾਂ ਉਹਦੇ ਬਾਲਾ ਬੱਲਾ ਕੇਲੇ ਪ੍ਰਸਾਦ ਨਾਲ ਹੀ ਖੜੇ ਆ ਉਰੇ ਤਾਂ।
ਬਾਈ ਉਰੇ ਤਾਂ ਕਹਿੰਦੇ ਬੜੇ ਹੀ ਆਉਂਦੇ ਪਲਾਹੇ ਵਾਲੇ। ਓ ਹੋ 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 ਹੋ,
ਉਹ ਭਾਈ ਓਏ ਖੜਕਾ ਨਹੀਂ ਕਰਨਾ।
ਜੱਗਿਆ ਕਿੰਨੇ ਵਟਾਉਣਾ ਹੈ?
ਬੱਲਾ ਬੱਲਾ ਬੱਲਾ, ਤੇ ਆਪਣੇ ਵੱਲ ਨੂੰ ਟਰਾਲਾ ਕਹੀ ਜਾਂਦੇ ਆਹ ਟਰਾਲਾ, ਆਪਾਂ ਤਾਂ ਟਰਾਲੀ ਪਾਈ ਫਿਰਦੇ ਆ।
ਹੈਂ ਇੱਧਰ ਦੇਖ ਤੂੰ ਉਚਾਈ ਬਾਈ, ਇੱਧਰ ਉਚਾਈਆਂ ਚੈੱਕ ਕਰੋ ਟਰਾਲਿਆਂ ਦੀਆਂ। ਹੈ ਦੇਖਿਆ ਕਿੰਨੇ ਵਟਾਉਣਾ ਹੈ? ਗਿਣੂਗਾ ਹਾਲੇ, ਖਾਨੇ ਗਿਣਦਾ ਏ। ਟਰੈਕਟਰ ਦਾ ਦੱਸ ਦੇ ਕਿਹੜਾ
32 ਫੁੱਟਾ
ਟਰੈਕਟਰ?
56 20 ਘੋੜਾ ਹੈ ਕਹਿੰਦੇ।
ਆਨਲਾਈਨ ਹੈ ਬਾਈ, ਇਹੀ ਲੈ ਕੇ ਆਉਣ।
ਬਾਬੇ ਨੇ 2500 ਤੇ ਘੱਟ ਆਇਆ ਹੀ ਨਹੀਂ, ਧੂੜ ਕੱਢਦੇ ਆਇਆ।
ਲਾਈਨਾਂ 'ਚ ਲਾਏ ਪਏ ਬਾਈ ਸਾਰੇ ਹੀ ਟਰੈਕਟਰ। ਦੇਖੋ ਇੱਥੇ ਤਾਂ ਪਰਚੀ ਦੇਤੀ ਅੰਦਰ, ਕਹਿੰਦੇ ਦੁਪਹਿਰ ਨੂੰ ਲੈ ਜਿਓ ਕੱਲ ਨੂੰ। ਬਾਕੀ ਦੇਖੋ ਇੱਧਰ ਬੱਲਾ ਬੱਲਾ, ਖੜੱਪੇ ਤਕੜੇ ਹੀ ਐ, ਲਾਈਨੇ ਜਾਂਦੀ ਪੂਰੀ ਅੰਦਰ ਨੂੰ। ਬਾਕੀ ਇੱਧਰ ਖਾਲੀ ਹੋਏ ਪਏ, ਮੈਂ ਕਹਿੰਦਾ ਇਹ ਵੀ ਸਵੇਰੇ ਹੀ ਛੱਡਣੇ ਆ ਘੋੜੇ। ਉਰੇ ਕੋਈ ਦੋ ਨੰਬਰ ਨਹੀਂ ਹੈਗਾ, ਐਂਟਰੀ ਉਂਟਰੀ ਵੱਲ ਲਾਈਨਾਂ ਲੱਗੀ ਜਾਂਦੀਆਂ। ਉਹ ਜੱਗ ਆਪਣਾ ਘੋੜਾ ਦਬਦਾ ਹੈ?
ਦਬਦਾ ਕਿਤੇ, ਛਾਲਾਂ ਮਾਰਦਾ।
ਨਹੀਂ ਦਬਦਾ।
ਦਬਦਾ ਦੁਬਦਾ ਕੋਈ ਨਹੀਂ।
ਨਹੀਂ, ਪਹਿਲਿਆਂ ਗੱਲ ਤੇ ਫਰਕ ਹੈਗਾ ਪਾਵਰ 'ਚ।
ਹਾਂ ਹਾਂ।
ਹਾਂ, ਹੁਣ ਦੱਸ ਮੋਰਿੰਡੇ ਵੇਲੇ ਜੇ ਇੰਨੇ ਆਉਂਦੇ ਆ। ਲੈ ਬਾਬਾ ਦਬਦਾ ਕਿਤੇ।
ਤੁਹਾਨੂੰ ਕਿੰਨੇ ਟਾਈਮ ਲੱਗ ਗਿਆ ਜੀ?
ਇਹ ਮੈਂ 4.5 ਘੰਟੇ ਜਾ 4.5 ਘੰਟੇ।
ਹੈ? 4.5 ਘੰਟਿਆਂ ਚ।
ਬਾਪੂ ਇਹ ਇਕੱਲਾ ਹੀ ਕੱਢਦਾ ਖੇਤ ਮਾ ਤੇ?
4 ਘੰਟੇ ਤਾਂ ਅਸੀਂ ਆਏ ਰੋਪੜ ਦੇ।
ਨਾ ਨਾ,
ਕਿੰਨੇ ਕਿਲੋਮੀਟਰ ਦਾ?
ਸਾਨੂੰ 65 ਕਿਲੋਮੀਟਰ ਹੈ।
65 ਕਿਲੋਮੀਟਰ।
ਮੈਨੂੰ 90 95।
ਬਾਪੂ ਖਿੱਚ ਕੇ ਆਇਆ ਬਾਈ।
ਜੇ ਨਾ ਭਜਾ ਕੇ ਆਏ, ਰੇਲ ਗੱਡੀ ਉਹ ਬਣਾਤੀ।
ਮੈਨੂੰ ਤਾਂ ਪੌਲ ਬਹੁਤ ਪੈਂਦੇ ਸੀ।
ਨਾ ਬਾਪੂ, ਇਹ ਖੇਤ ਮਾ ਤੇ ਇਕੱਲਾ ਹੀ ਕੱਢਦਾ।
ਨਹੀਂ, ਖੱਤੇ 'ਚ ਤਾਂ ਨਹੀਂ, ਐਵੇਂ ਕਹਿ ਦਈਏ ਖੱਤੇ 'ਚ ਤਾਂ- ਜੇ ਪੀਟੀਓ ਹੋਵੇ ਫਿਰ ਤਾਂ ਚੱਲ ਕੱਢ ਦੂਗਾ ਉਦਾਂ।
ਹਾਂ ਹਾਂ, ਉਹ ਸੜਕ 'ਤੇ ਲੱਦ ਦੇ।
ਆ ਸੜਕ ਤੇ।
ਉਹ ਦਬਦਾ ਤਾਂ ਨਹੀਂ ਹੈਗਾ ਤਕੜਾ ਰੇਟ।
ਕਿੰਨੇ ਫੁੱਟ ਟਰਾਲਾ ਜੀ?
ਇਹ 24।
ਵਾਹ ਜੀ ਵਾਹ।
24 ਫੁੱਟ, ਵਾਹ ਜੀ ਵਾਹ। ਲਓ ਜੀ ਬਾਈ, ਹਸ਼ਵੀ ਨੂੰ ਲੱਭਣ ਚੱਲੇ ਆ।
ਕਹਿੰਦੇ ਯਾਰ ਥੱਲੇ ਵੀ ਦੇਖਿਆ ਪਿਆ ਵਾ।
ਵੇਟ ਜੇ ਕਿ ਕਿੰਨਾ ਕੁ ਮੋਰਿੰਡੇ ਮਿਲ ਜਿੰਨਾ ਕਿੰਨਾ ਹੈਗਾ? ਕਮਰੰਡਾ ਮਿਲ ਕੁਛ ਵੀ ਨਹੀਂ ਹੈਗਾ।
ਉਰੇ ਐ ਦੇਖ, ਸਭ ਤੋਂ ਉੱਚਾ ਟਰਾਲਾ ਕਿਹੜਾ?
ਕਾਹਤੇ
ਉਹ ਹਜਵੀਰ ਦਾ ਹੋਊਗਾ।
ਉੱਚਾ ਬਾਈ?
ਹੋਰ
ਮਰੰਡਾ ਮਿਲ ਕੁਛ ਵੀ ਨਹੀਂ ਉਰੇ ਜੇ ਦੇਖਿਆ ਜਾਵੇ। ਉਰੇ ਤਾਂ 100 ਵਾਲਾ ਧੜਾ ਹੀ ਨਹੀਂ ਦਿਖਦਾ ਮੈਨੂੰ ਹੈ। 100 ਵਾਲਾ ਸਿਸਟਮ ਕੋਈ ਵੀ ਨਹੀਂ ਹੈਗਾ। ਆਹ ਮੋਟਾ ਮਾਲ ਇਹ ਹੈ।
ਪਛਾਣ ਲਿਆ, ਕਹਿੰਦੇ ਆਹ ਖੜਾ।
ਹੱਚ ਵੀਰ ਕਾਨੂੰ ਸੁੱਤਾ ਪਿਆ ਹੋਣਾ ਜੱਗੇ, ਕਾਨੂੰ ਠਾਲਣਾ। ਆ ਖੜਾ ਬਈ, ਜੱਗੇ ਨੇ ਆਪਣਾ ਟਰਾਲਾ ਪਛਾਣ ਲਿਆ। ਮੁੰਡੇ ਨੇ ਕੰਬਲ ਦਿੱਤਾ ਪਿਆ ਨਾ।
ਓ ਤੇਰੀ ਵਾਰੀ ਆ ਗਈ, ਉੱਠ।
ਚੋਦਾਂ ਤੇ ਪੈ ਨਹੀਂ ਹੋਇਆ।
ਵਾਰੀ ਆ ਗਈ ਤੇਰੀ, ਉੱਠ।
ਕਿਹੜਾ ਪੈ ਲਈ ਓਏ?
ਭੈਣ ਚੋ ਕਿੰਨਾ ਗੰਨਾ ਇਹਦੀ ਭੈਣ ਦੀ ਹਿੱਲ ਗਏ ਲੋ।
ਉਚਾਈ ਚੈੱਕ ਕਰੋ ਬਾਈ ਗੰਨੇ ਦੀ ਕਿਹੜੇ ਹਿਸਾਬ ਨਾਲ ਆ। ਆਹ ਤਾਂ ਐਂ ਲੱਗਦਾ ਜਿਕਣਾ ਮੈਟਰੋ ਲੰਘਦੀ ਹੁੰਦੀ ਉੱਪਰੇ ਉੱਪਰ। ਜਗ੍ਹਾ ਟੀਨਾ ਕਰਵਾਉਣੀ ਉਰੇ।
ਹਾਲੇ ਪੈਸੇ ਨਹੀਂ ਹੈਗੇ।
ਆਹ ਚੈਨ ਹੈ,
ਆਹ ਕੈਨ ਥੱਲੇ ਚੱਲਦੀਆਂ ਤਾਂ ਉਹ ਖਾਲੀ।
ਤੋਰਾ ਘੱਟ ਹੈ। ਕਬੋਟਾ ਆ ਗਿਆ, ਸਿੰਗਾਰਾ ਜਹਾਜ਼।
ਹੈ ਸਿਸਟਮ ਠੀਕ ਆ ਬਾਈ, ਕੰਡੇ ਦੋ ਰੇ।
ਕੱਪੜਾ ਚਾਰ
ਜੱਗਾ
ਉਹੀ ਤਾਰਨੀ ਆ ਪਰਾਂ ਵਾਲੀ ਜਿਹੜੀ ਲੱਗੇ ਸੀ।
ਜੱਗੇ ਹਾਂ ਮੰਨਿਆ ਨਹੀਂ ਹੈਗਾ, ਆ ਕੇ ਹੀ ਹਟਿਆ ਦੇਖ ਲੈ।
ਚੈਨ ਬੜੀ ਵੀ ਆ ਥੱਲੇ ਜਾ ਕੇ ਛੋਟੀ ਵੀ ਹੈ, ਭਰ ਭਰ ਕੇ ਪੈਂਦਾ ਗੰਨਾ ਬਹੁਤ।
ਬੜੀ ਉਹ ਆ ਵੀ ਠੀਕ ਆ ਜੱਗੇ, ਉੱਪਰ ਖੁੱਲੇ ਵਾਲਾ ਠੀਕ ਆ ਸਿਸਟਮ, ਮੀਂਹ ਪੈ ਤੋਂ ਹੋ ਜਾਂਦਾ ਜਗਾੜ। ਹਾਂ
ਇਹ 20 ਕਿਹੜੀ ਔਖਾ ਹੁੰਦਾ ਤਰਾਉਣੇ ਵਾਲਿਆਂ ਨੂੰ।
ਇਹ ਤਾਂ ਹੈਗਾ ਹੀ ਹੈ ਜੱਗੇ ਯਾਰ। ਉਰੇ ਆ ਵੀ ਤਾਰਨੇ ਵਾਲੇ ਜ਼ਿਆਦਾ, ਉੱਥੇ ਤਿੰਨ ਹੈ।
ਉਰੇ ਦੋ ਆ।
ਹੈਂ ਦੋ ਕੇ ਤੇ ਇੱਕ ਆ ਚੱਲਦਾ, ਇੱਕ ਉਹ ਚੱਲਦਾ, ਪਰੇ ਵੀ ਚੱਲਦਾ। ਕਿੰਨੇ ਆ ਉਰੇ?
ਉਰੇ ਵੀ ਤਿੰਨ ਆ, ਉੱਥੇ ਵੀ ਤਿੰਨ ਆ। ਉੱਥੇ ਦੋ ਤਾਰਦੇ, ਉਰੇ ਤਿੰਨ ਤਾਰਦੇ।
ਹਾਂ ਚੈਨ ਦੀ ਸਪੀਡ ਹੈਗੀ ਆ ਬਾਈ, ਉਰੇ ਆ ਕੇ ਪਤਾ ਲੱਗਦਾ। ਦੇਖੋ ਤਾਂ ਹੀ ਮਿਲ ਨਵੇੜਾ ਕਰਦਾ ਇਹ। ਆ ਮੋਟਰਾਂ ਚੱਲਦੀਆਂ ਦੋ ਬੜੀਆਂ ਬਾਈ ਸਾਹਮਣੇ, ਤੇ ਐਂ ਜਾਂਦਾ ਉੱਪਰ ਨੂੰ ਗੰਨਾ। ਬੜੀਆਂ ਮਸ਼ੀਨਾਂ ਐ। ਵਾਹ ਮੋਟਰ ਕਿੱਡੀ ਆ ਨਾ ਉਹਦੇ ਗੱਲ ਤੇ, ਆਪਾਂ ਜਿਹਨੂੰ ਮੱਥਾ ਟੇਕਿਆ ਉਹ ਛੋਟੀ ਜੀ ਦੀ। ਸਿਸਟਮ ਬੜਾ ਹੀ ਆ ਬਾਈ ਉਰੇ, ਸੋਹਣੀ ਚੱਲਦੀ ਚੈਨ ਉਹਦਾ।
ਉਹਦਾ ਇਕੱਠਾ ਹੀ ਤਾਰ
ਰੋਕੇ ਤਾਰ ਦਾ ਜਗ੍ਹਾ ਕਿੰਨਾ 20 ਕੁਆਂਟਲ
40 ਕੁਆਂਟਲ 50 ਇਕੱਠਾ ਹੀ ਤਾਰਦਾ।
ਰੇੜੀ ਵਾਲਾ ਗੰਨਾ ਤਾਰਦਾ ਇੱਕ ਵਾਰ ਚ ਬਾਈ। ਜ਼ਿੰਦਗੀ ਉਹਦੀ ਇਹੋ ਜੀ, ਉਹ ਖੜਾ ਹੀ ਆ ਦੇਖੋ, ਸਾਰੀ ਰਾਤ ਖੜੇ ਹੀ ਲੰਘ ਜਾਣੀ।
ਹਾਂ, 4-4 ਘੰਟੇ ਹੁੰਦੇ ਨਾ ਤੇ ਆ ਵੀ ਮੁੰਡਾ ਜਾਈ ਆ।
ਦੇਖਿਆ ਖੜਾ ਬੰਦਾ
2-2 ਘੰਟੇ ਲਾਉਂਦੇ ਆ, 4 ਘੰਟੇ ਡਿਊਟੀ ਹੁੰਦੀ ਆ।
ਅੱਛਾ 2-2 ਘੰਟੇ। ਬਾਈ ਦੀ ਵਾਰੀ ਆ ਗਈ ਲੱਗਦਾ, ਇੱਧਰ ਖੁਸ਼ ਹੈ।
8 ਘੰਟੇ ਦੀ ਸ਼ਿਫਟ 'ਚ ਚਾਰ ਦੋ ਜਣੇ ਹੁੰਦੇ ਆ। ਇੱਕ ਡਾਕਟਰ
ਚੈਨ ਚ ਬਾਈ ਮਾਲ ਮੁੱਕ ਜਾਂਦਾ ਵੀ ਸਪੀਡ ਹੈਗੀ ਹੈ
ਬਹੁਤ ਸਪੀਡ ਆ। ਆਹ ਇਹ ਹੈ ਵੀ ਇੰਨਾ ਉੱਚਾ ਨਹੀਂ, ਆਪਣੇ ਵਾਲਾ ਜ਼ਿਆਦਾ ਉੱਚਾ ਲੱਗਦਾ ਮੈਨੂੰ ਟਰਾਲੀ ਦਾ।
ਆਪਣੇ। ਆ ਦੇਖੋ ਬਾਈ ਦੂਆ ਬੰਬੂ ਭਰਨ ਲੱਗਿਆ, ਕਿੰਨਾ ਮਾਲ ਆਉਂਦਾ। ਦੇਖੇ ਵੀ 15 ਕੁ ਕੁਆਂਟਲ ਦਾ ਹੋਣਾ ਏ।
ਲਓ ਜੀ ਭਾਈ, ਆ ਪੈਣ ਵਾਸਤੇ ਵੀ ਬਣਾਇਆ ਪਿਆ ਉਰੇ ਤਾਂ ਮਿੱਲ 'ਚ। ਬੰਦੇ ਪਏ ਆ ਰਾਤ ਦੇ ਸੁੱਤੇ, ਦੇਖੋ ਵਿੱਚੇ ਜੱਗਾ ਪਿਆ, ਬੈੱਡ ਲਾਏ ਪਏ ਆ, ਕੁਛ ਕੁ ਥੱਲੇ ਵੀ ਪਏ ਆ।
ਲਓ ਜੀ ਬਾਈ, ਸਵੇਰੇ ਉੱਠੇ ਆ, ਸ਼ਿਮਲਾ ਹੀ ਬਣ ਗਿਆ।
ਬਸ ਤਿੰਨ ਟਰੈਕਟਰ ਦਿਖਦੇ ਤੇ ਮੂਹਰੇ ਚੌਥਾ ਟਰੈਕਟਰ ਨਹੀਂ ਦਿਖਦਾ।
ਚੌਥਾ ਦਿਖਦਾ ਨਹੀਂ ਹੈਗਾ, ਬੁੱਲਾਂ ਬਹੁਤ ਜੰਮੀ ਜਾਂਦੀ ਐ।
ਧੁੱਪ ਬਹੁਤ ਧੁੰਦ ਆ।
ਜੱਗਾ ਸੁੱਤਾ ਪਿਆ ਤਾਂ ਮੈਂ ਬਾਹਰ ਗਿਆ, ਮਿੱਲ ਨੂੰ ਟਰਾਲਾ ਮੁੜਿਆ ਜੱਗੇ।
ਹਾਂ,
ਇੱਕ ਟੈਂਪੂ ਨੇ ਬ੍ਰੇਕ ਮਾਰੀ, ਛੇ ਠੁਕੇ ਇੱਕ ਦੂਏ ਚ ਪਿੱਛੇ।
ਵਾਹ ਜੀ ਵਾਹ।
ਧੁੰਦ ਜੀ ਦਿਖਦਾ ਨਹੀਂ ਕੁਛ।
ਆਹ ਕਿਹੜਾ ਟਰੈਕਟਰ ਆ?
ਪਰ ਆਏ ਆ ਵੀ ਉਰੇ 200 ਤੇ ਘੱਟ ਨਹੀਂ ਬਾਈ ਹੈਗਾ।
300 ਤੇ 250 200 ਵਾਲਾ ਤਾਂ ਕੋਈ ਵੀ ਨਹੀਂ।
ਹਾਂ, 200 ਪਲੱਸ ਆ ਬਾਈ ਸਿਸਟਮ ਜਿੰਨੇ ਵੀ ਟਰਾਲੇ ਆ। 56 ਤੇ 36 30 ਸਪੈਸ਼ਲ ਹੀ ਨਾ। ਉਹ ਐਡੇ ਟਾਇਰ ਆਉਂਦੇ ਜੱਗੇ ਨੂੰ ਪਿੱਛੇ ਕਪਾਏ ਪਏ ਆ।
ਆਹ ਜਿਹਦਾ ਜਿਹਦਾ ਦਾ ਟਰਾਲਾ ਵੀ ਪਤਾ
ਹਾਂ, ਕਿੰਨੇ ਟਾਇਰ
ਸਿੰਗਲ ਆ ਟਰਾਲਾ ਦਾ।
ਨਾ? ਟਾਇਰ ਕਿੰਨੇ ਫੁੱਟੇ ਆ? ਆਹ 18 ਦੇ ਪਾਏ ਵੇ ਟਾਇਰ ਵੀਰੇ, 17 9 28 ਦੇ ਆ।
ਨਹੀਂ ਨਹੀਂ, ਨਾਲ ਦੇ 36 30 ਵੀ 4x4 ਠੀਕ ਆ ਯਾਰ।
ਲੈ ਕੁਛ ਨਹੀਂ ਦਿਖਦਾ ਬਾਈ, ਮਿੱਲ ਬਹੁਤ ਦੂਰ ਆ, ਘੁੰਮ ਕੇ ਆਏ ਸੀ ਰਾਤ। ਇੱਕ ਬਾਈ ਤਾਰ ਕੇ ਗਿਆ ਸਾਡਾ ਮਿੱਤਰ 370 ਕੁਇੰਟਲ। ਆਏ ਜਾਮ ਲੱਗਦਾ ਬਾਈ ਮਿੱਲ, ਪਰ ਦੇਖੋ
ਆਹ ਰੋਡ ਔਖਾ ਹੋ ਰਿਹਾ ਦੁਕਾਨ
ਜਿੱਕਣਾ ਕਿਤੇ ਮੂਹਰੇ ਬ੍ਰੇਕ ਲੱਗ ਜਵੇ ਨਾ ਪਿੱਛੇ ਜਗੇ ਦੇਖੋ ਗੱਡੀਆਂ ਕਿੱਕਣ ਆਉਂਦੀਆਂ, ਕਿਹੜੇ ਹਿਸਾਬ ਨਾਲ ਪਿੱਛੇ ਇੱਕ ਦੂਜੇ ਚ ਫਸਣੇ ਨੂੰ ਫਿਰਦੀਆਂ। ਮਿੰਟ ਬਾਅਦ ਟਰਾਲਾ ਆਉਂਦਾ ਬਾਈ ਸਲਾਣੇ ਮਿੱਲ ਨੂੰ ਵੀ। ਰਾਤ ਨਹੀਂ ਆਏ, ਹੁਣ ਧੱਕਾ ਪੈਂਦਾ। ਆ ਆਉਂਦਾ ਮਿੰਟ ਬਾਅਦ ਟਰਾਲਾ,
ਪੂਰਾ ਜੀ ਪੂਰਾ।
ਆ ਖਾਲੀ ਹੋ ਕੇ ਚੱਲਿਆ। ਆ ਵੀ ਸੋਹਣਾ ਲੱਦਿਆ ਵਾ ਜੱਗੇ, ਆ ਵੀ ਸੋਹਣਾ ਲੱਦਿਆ ਵਾ।
ਇਹਦੇ ਵੀ ਪੂਰੀ ਬਰਕਤ ਆ।
ਲਓ ਜੀ ਬਾਈ, ਜੱਗਾ ਚੱਲਿਆ ਘਰ ਨੂੰ, ਬਾਈ ਕੇ ਭੇਜਤਾ। ਖੰਨੇ ਤੱਕ ਟਰੈਕਟਰ 'ਤੇ ਚਲੇ ਜਾਣੇ ਨੇ, ਗਾਹਾਂ ਬੱਸ ਮਿਲ ਜਾਣੀ ਇਹਨੂੰ। ਇਹਦਾ ਹੀਲਾ ਹੋ ਗਿਆ। ਆਪਾਂ ਜਾਉਂਗੇ ਹੁਣ ਕੱਲ੍ਹ ਨੂੰ ਸ਼ਾਮ ਨੂੰ, ਅੱਜ ਸ਼ਾਮ ਨੂੰ ਜਾਂ ਕੱਲ੍ਹ ਨੂੰ ਸਵੇਰੇ। ਚੰਗਾ ਬਾਬੇ ਨੇ ਵੀ ਬਾਈ ਚੰਗਾ ਲੱਦਿਆ ਪਿਆ।
ਟਰਾਲਾ ਛੋਟਾ ਆਪਣੇ ਵਾਲੇ ਨਾਲ ਤੇ
ਟਰਾਲਾ ਛੋਟਾ ਉਹ ਬਰਾਬਰ ਲੱਦ ਹੋਇਆ ਪਿਆ
ਜਾਣਾ ਬਰਾਬਰ
ਬਾਈ, ਕੁਛ ਨਹੀਂ ਸਮਝ
ਆ ਵੀ ਰੇਲ ਆਪਣੇ ਵਾਲਾ ਵੀ ਟ੍ਰੇਨ ਦਾ ਡੱਬਾ ਹੀ ਲੱਗਦਾ ਖੜਾ।
ਦੇਖਣੇ ਨੂੰ ਊਂ ਆਏ ਦੇਖੇ ਲੈਣਾ ਇਹ ਉੱਚਾ ਲੱਗਦਾ ਏ, ਪਰ ਉਧਰ ਨੂੰ ਦੇਖੀ ਉਹ ਲੱਗਦਾ ਏ ਭਾਈ ਉਹ ਬੜਾ ਉਹ ਵੀ ਹੁਣ ਕੰਡਾ ਦੱਸੂਗਾ।
ਹਾਂ, ਫੇਰ
ਮਿੱਲ ਵਧੀਆ ਬਾਈ, ਆਪਾਂ ਮੀਂਹ ਪਏ ਤੇ ਬਾਹਰ ਮੋਰਿਆ ਆਹ ਕੰਮ ਖਰਾਬ ਹੋ ਜਾਂਦਾ ਏ ਵੀ ਸਾਰੇ ਜਿੰਨੇ ਵੀ ਇਹ ਟੋਟੇ ਆ ਨਾ, ਸਾਰਿਆਂ 'ਚ ਪਾਣੀ ਖੜਾ ਏ।
ਆ ਰੋਡ ਹੋ ਗਿਆ ਖਿਚਾਈ ਕਰਨੀ।
ਰਾਤ ਖਿੱਚਿਆ, ਹੁਣ ਦੇਖ ਲੈ।
ਹਾਂ, ਕੰਮ ਜੀ ਹੋ ਗਿਆ।
ਮੈਨੂੰ ਤਾਂ ਲੱਗਦਾ ਵੀ ਮੈਨੂੰ ਕੱਲ ਦਾ ਦਿਨੇ ਲੱਗੂਗਾ।
ਨਾ ਨਾ, ਰਾਤ ਰਾਤ ਖਿੱਚ ਦੇਣੇ ਨੇ ਇਹਨੇ ਤੇਰੀਆਂ ਆਹ ਦੋ ਲਾਈਨਾਂ ਖਾ ਜਾਣੀਆਂ ਤਿੰਨ ਸ਼ਾਮ ਤੱਕ ਹੋਰ।
ਬਾਈ ਦੇ ਗਾਣੇ, ਬਾਈ ਦੇ ਗਾਣੇ ਕਹਿੰਦਾ ਬਾਈ ਦਿਨ ਮਾ ਵੀ ਗੰਨਾ ਘੱਟ ਆਉਂਦਾ ਤਾਂ ਕਰਕੇ ਚੈਨ ਥੋੜੀ ਸਲੋ ਹੋ ਜਾਂਦੀ ਹੈ, ਰਾਤ ਨੂੰ ਫਿਰ ਚੈਨ ਦੀ ਸਪੀਡ ਦੁੱਗਣੀ ਹੋ ਜਾਂਦੀ ਹੈ।
ਕਿੰਨਾ ਫੇਰ 11 ਵਜੇ ਹਲੇ ਤਾਂ।
ਆਹ ਬਾਈ ਪਾਣੀ ਮਨ ਹੋ ਕੇ ਲੰਘਦੇ ਸਾਰੇ ਟਰੈਕਟਰ, ਡਰ ਲੱਗਦਾ ਜੈਕ ਪਾਉਂਦੇ ਝੋਲਾ ਮਾਰਦੇ ਹੀ ਆਉਂਦੇ ਬਾਈ। ਲਾਈਨਾਂ ਲੱਗੀ ਜਾਂਦੀ ਆ ਬਾਈ, ਇੱਕ ਸਾਈਡ ਤੇ ਲਾਈਨ ਆਏ ਨੂੰ ਚੱਲੀ ਜਾਂਦੀ ਆ, ਨਵੀਂ ਇੱਧਰ ਤੇ ਲੱਗੀ ਜਾਂਦੀ ਆ, ਇਹ ਆਏ ਨੂੰ ਖਤਮ ਹੋ ਜਾਂਦੀ ਆ, ਦੁਬਾਰਾ ਫਿਰ ਇੱਧਰ ਤੇ ਮੂਹਰੇ ਤੇ ਲੱਗ ਜਾਂਦੀ ਆ। ਬਾਕੀ ਬਾਈ ਇੱਕ 575 ਵੀ ਲਿਆਇਆ, 200 ਕੁਇੰਟਲ ਗੰਨਾ, ਤੁਹਾਨੂੰ ਉਹ ਵੀ ਦਿਖਾਉਂਦੇ ਆ। 13 ਦੇ ਟਾਇਰ ਪਾਏ ਤੇ ਰੇਡੀ ਵਾਲਾ। ਉਹ ਦੇਖੋ ਬਾਈ ਹੈ ਵਿੱਚ ਹਲੋਲੇ ਜੇ ਇਹਦੇ। ਟਰਾਲੀਆਂ ਬਾਈ ਸਾਰੀਆਂ ਬੰਬ ਲੱਦੀਆਂ ਪਈਆਂ। ਕਿਆ ਹੋ ਗਿਆ?
ਕੰਟੀਨ ਕੋਲ ਨੂੰ।
ਉਹ ਖੜਾ ਬਾਈ 575 ਚੌਥੇ ਨੰਬਰ ਪਰ, ਹਫਤੇ ਮੂਹਰੇ ਲੱਗ ਗਿਆ ਜਾ ਕੇ। ਲਓ ਜੀ ਬਾਈ ਆ ਡਬਲ ਧੂਰੇ ਵਾਲੀ ਵੀ ਪਹੁੰਚੀ ਪਈ ਆ, ਉਹ ਵੀ ਬੜੀ ਉਹ ਟਰਾਲੀ ਆਉਂਦੀ ਆ। ਹੋਰ ਵੀਰ ਕੀ ਹਾਲ ਹੈ?
ਬਸ ਵਧੀਆ ਵੀਰ।
ਕਦੋਂ ਪਹੁੰਚੇ?
ਮੈਂ ਕੱਲ ਆਇਆ ਦੀ ਵੀਰੇ 2 ਵਜੇ।
ਅਸ਼ਵੀਰ ਨਾਲੇ।
ਹਾਂ, ਅਰਸ਼ਵੀਰ ਪਹਿਲਾਂ ਆ ਗਿਆ ਦੀ ਆਪਾਂ ਤੇ।
ਠੀਕ ਹੈ, ਮੈਂ ਤਾਂ ਹਫਤੇ ਲੇਟ ਆਇਆ, ਮੈਂ ਰਾਤ ਨੂੰ 10 ਵਜੇ।
ਹਾਂ, ਤੇ ਤੂੰ ਰਾਤ ਇੱਥੇ ਦੇਖੂੰਗਾ ਅੱਜ ਰੌਣਕ ਮੇਲਾ।
ਦੋ ਰਾਤਾਂ ਲੱਗੂਗੀਆਂ
ਹਾਂ, ਨਾ ਅੱਜ ਰਾਤ ਕੱਲ੍ਹ ਨੂੰ ਆਊਗੀ ਤੇਰੀ ਬਾਈ ਸਵੇਰੇ।
ਬਾਈ। ਇੱਕ ਦੇਖਿਆ ਮੈਂ ਜ਼ਿਆਦਾ ਤਾਂ ਵੀ 36 30 ਇਹ ਆ ਉਰੇ ਆਉਂਦੇ ਸਪੈਸ਼ਲ ਐਡੀਸ਼ਨ, ਐਵਰੇਜ ਹੀ ਮੈਂ ਕੱਢੀ ਹੈ ਵੀ ਬਹੁਤੇ ਟਰੈਕਟਰ ਇਹੀ ਆਉਂਦੇ ਆ, ਵੀ ਪਤਾ ਨਹੀਂ ਇਹਨਾਂ ਦੀ ਮੋਡੀਫਿਕੇਸ਼ਨ ਇੰਨੀ ਵਧੀਆ ਹੋ ਜਾਂਦੀ ਵੀ ਟਰਾਲੇ ਨੂੰ ਸਿਆਣਦੇ ਨਹੀਂ ਹੈਗੇ। 250 ਹੋਣਾ ਵੀਰ?
ਨਾ ਨਾ, ਇਹ ਹੋਊਗਾ 400 ਕੁਇੰਟਲ ਹੋਊ ਵੀਰ।
ਹਾਂ ਹੂੰ, ਚੱਲ ਬਾਕੀ ਦੇਖਦੇ ਆ।
ਹਾਂ ਹਾਂ,
ਇੱਕ ਬਾਈ ਉਰੇ 450 ਤਾਰ ਗਿਆ ਪਹਿਲਾਂ ਪਿੱਛੇ ਵਾਲਾ
200 ਕੁਇੰਟਲ ਦਾ ਆ ਗੰਨਾ। ਹਾਂ।
ਭਾਈ। ਇਹ ਟਰਾਲੀ ਵੀ 24 ਫੁੱਟੀ ਹੋਣੀ ਹੈ। ਹੂੰ।